ਚਰਨੇ ਦੀ ਗੱਲ ਸੁਣ ਕੇ ਨਸੀਬ ਨੇ ਕਿਹਾ ਕਿ ਮੈਨੂੰ ਵੀ ਬਲਵੀਰ ਕੁਝ ਬਦਲਿਆ ਜਿਹਾ ਲੱਗਦਾ। ਕੋਈ ਗੱਲ ਨਹੀਂ ਚਰਨਿਆ, ਤੂੰ ਫਿਕਰ ਨਾ ਕਰ, ਮੈਂ ਬਲਵੀਰ ਦਾ ਆਪ ਖਿਆਲ ਰੱਖੂੰ ਵੀ ਕੀ ਕਰਦਾ। ਸ਼ਿੰਦੋ ਨੇ ਬਲਵੀਰ ਨੂੰ ਆਪਣੀ ਚਾਟ ਲਾ ਲਿਆ। ਇੱਕ ਦਿਨ ਰਾਹ ਵਿੱਚ ਜੀਤ ਟੱਕਰਿਆ ਤੇ ਬਲਵੀਰ ਨੂੰ ਬੋਲਿਆ, ਆ ਬਈ ਬਲਵੀਰ, ਸਾਡੇ ਕੋਲ ਬਹਿ ਜਾ। ਬਲਵੀਰ ਕਹਿੰਦਾ, ਨਹੀਂ ਬਾਈ, ਮੈਨੂੰ ਤਾਂ ਘਰੇ ਬੁਲਾਈ ਜਾਂਦੇ ਆ। ਜੀਤ ਕਹਿੰਦਾ, ਘਰੇ ਬੁਲਾਉਂਦੇ ਆ ਜਾਂ ਘਰ ਵਾਲੀ? ਬਲਵੀਰ ਕਹਿੰਦਾ, ਸਾਡੇ ਕਰਮਾਂ ਵਿੱਚ ਕਿੱਥੇ ਚੂੜੇ ਵਾਲੀ। ਜੀਤ ਕਹਿੰਦਾ, ਜਿਹੜੇ ਹੱਥਾਂ ਦੀਆਂ ਪੱਕੀਆਂ ਤੂੰ ਖਾਂਦਾ, ਇਹ ਥੋੜ੍ਹੇ ਦਿਨਾਂ ਲਈ ਹੁੰਦੀਆਂ, ਅਸਲੀ ਸਵਾਦ ਤਾਂ ਆਪਦੀ ਰੰਨ ਕੋਲੋਂ ਖਾਣ ਦਾ ਆਉਂਦਾ। ਜੇ ਕਹੇ ਤਾਂ ਲਿਆ ਦੇਈਏ ਤੈਨੂੰ ਵੀ ਚੂੜੇ ਵਾਲੀ, ਫਿਰ ਐਵੇਂ ਬੇਗਾਨੇ ਘਰਾਂ ਦੀਆਂ ਕੰਧਾਂ ਨਹੀਂ ਟੱਪਣੀਆਂ ਪੈਣੀਆਂ ਤੈਨੂੰ। ਬਲਵੀਰ ਕਹਿੰਦਾ, ਤੈਨੂੰ ਵੀ ਪਤਾ ਯਾਰ, ਹੁਣ ਮੇਰੀ ਕੋਈ ਉਮਰ ਹੈ ਵਿਆਹ ਲਈ। ਜੀਤ ਕਹਿੰਦਾ, ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ, ਹੁਣ ਵੀ ਤਾਂ ਤੂੰ ਜਾਨਾ ਹੀ ਆ ਸ਼ਿੰਦੇ ਕੋਲ, ਉਹੀ ਤੂੰ ਆਪਦੀ ਬਹੂ ਕੋਲੇ ਰਿਹਾ ਕਰੇਂਗਾ। ਬਲਵੀਰ ਕਹਿੰਦਾ, ਚੱਲ ਕੱਲ੍ਹ ਨੂੰ ਮਿਲਦੇ ਆਂ ਫਿਰ ਆਪਾਂ ਖੇਤ। ਬਲਵੀਰ ਦਾ ਮਨ ਅੰਦਰੋਂ ਕਿੱਕਲੀਆਂ ਪਾ ਰਿਹਾ ਸੀ ਕਿ ਜੀਤ ਨਾਲ ਵੀ ਸ਼ਿੰਦੇ ਦੀ ਚੰਗੀ ਬਣਦੀ ਆ, ਹੋ ਸਕਦਾ ਇਹਦੇ ਕਹੇ ਉਹ ਛੇਤੀ ਮੇਰਾ ਸਾਕ ਸਿਰੇ ਚਾੜ੍ਹ ਦੇ। ਬਲਵੀਰ ਜਦੋਂ ਘਰੇ ਆਇਆ ਤਾਂ ਨਸੀਬ ਨੇ ਆਵਾਜ਼ ਮਾਰੀ ਤੇ ਗੁਰਵਿੰਦਰ ਨੂੰ ਲਾਡ ਕਰਦੀ ਬੋਲੀ, ਲੈ ਤੇਰਾ ਚਾਚਾ ਤਾਂ ਪਤਾ ਨਹੀਂ ਕਿੱਥੇ ਸ਼ੈਲੇ ਬੈਲੇ ਕਰਦਾ ਫਿਰਦਾ। ਬਲਵੀਰ ਨੇ ਮੁੰਡਾ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, ਭਾਬੀ ਤੂੰ ਊਈਂ ਨਾ ਮਖੌਲਾਂ ਕਰਿਆ ਕਰ, ਮੈਂ ਤਾਂ ਊਈਂ ਗਿਆ ਸੀ ਮਾੜਾ ਜਿਹਾ ਬਾਹਰ। ਨੈਬਾ ਕਹਿੰਦਾ, ਹੁਣ ਤੇਰਾ ਧਿਆਨ ਘਟ ਗਿਆ ਕੰਮਾਂ ਵਿੱਚ, ਬਾਹਰ ਹੀ ਫਿਰਦਾ ਰਹਿੰਦਾ, ਮੈਂ ਝਿੜੀ 'ਚ ਉਡੀਕੀ ਗਿਆ ਤੈਨੂੰ। ਬਲਵੀਰ ਨੂੰ ਨੈਬੇ ਤੇ ਹਰਖ ਆ ਗਿਆ ਤੇ ਬੋਲਿਆ, ਨਾ ਕੀ ਤਬਾਹੀ ਆ ਗਈ, ਜਿੰਨਾ ਹੁੰਦਾ ਓਨਾ ਕਰ ਲਿਆ ਕੰਮ, ਹੁਣ ਸਾਰੀ ਦਿਹਾੜੀ ਤੁਹਾਡੇ ਮਗਰ ਮਗਰ ਫਿਰਦਾ ਰਿਹਾ ਕਰਾਂ। ਗੱਲ ਵੱਧਦੀ ਵੇਖ ਨਸੀਬ ਨੇ ਕਿਹਾ, ਨਾ ਭਾਈ, ਮੈਂ ਤਾਂ ਊਈਂ ਮਜ਼ਾਕ ਕਰਦੀ ਸੀ, ਤੂੰ ਤਾਂ ਊਈਂ ਹਰਖ ਗਿਆ ਮੇਰੀ ਗੱਲ ਤੋਂ। ਚੱਲ ਆਜੋ ਸਾਰੇ ਜਾਣੇ ਕੋਲੇ ਬੈਠੋ ਮੇਰੇ, ਸੱਜਰ ਸੂਈ ਮੱਝ ਦੀ ਬੌਲੀ ਬਣਾਈ ਆ। ਰਾਣੋ ਆਪਣੀ ਭਾਬੀ ਦੇ ਗਲ ਲੱਗ ਗਈ। ਭਾਬੀ, ਸੱਚ ਦੱਸਾਂ ਤਾਂ ਜਦੋਂ ਦੀ ਤੂੰ ਆਈ ਐ ਇਸ ਘਰ ਦੀ ਰੂਹ ਬਦਲ ਗਈ, ਮੈਨੂੰ ਮੇਰੀ ਮਰੀ ਮਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਬਸ ਭਾਬੀ, ਆਪਣੇ ਘਰ ਦਾ ਥਵਾਕ ਕਦੇ ਟੁੱਟਣ ਨਾ ਦੇਈਂ। ਨਸੀਬ ਕਹਿੰਦੀ, ਕਿਉਂ ਮੇਰੀ ਲਾਡੋ ਚਿੱਤ ਹੌਲਾ ਕਰਦੀ ਆਂ ਆਪਦਾ, ਤੇਰੀ ਮੈਂ ਭਾਬੀ ਨਹੀਂ ਆਂ, ਮਾਂ ਹੀ ਆਂ, ਬਾਕੀ ਤੇਰੇ ਭਰਾਵਾਂ ਦਾ ਤਾਂ ਮੈਂ ਮਰਦੇ ਦਮ ਤੱਕ ਸਾਥ ਦੇਊਂ। ਸੰਤੋਖ ਕਹਿੰਦਾ, ਨਸੀਬ ਕੁਰੇ, ਲਿਆ ਦੁੱਧ ਬਾਅਦ। ਬਲਵੀਰ ਆਪਣੇ ਹੀ ਖਿਆਲਾਂ ਵਿੱਚ ਰੁੱਝਿਆ ਹੋਇਆ ਸੀ। ਸ਼ਿੰਦੇ ਤੇ ਜੀਤ ਦੁਆਰਾ ਸਾਕ ਕਰਵਾਉਣ ਦੀ ਗੱਲ ਉਹ ਦਿਲ ਤੇ ਲਾ ਬੈਠਾ ਸੀ। ਆਪਣੇ ਮਨ ਵਿੱਚ ਹੀ ਸੋਚ ਰਿਹਾ ਸੀ ਕਿ ਸ਼ਿੰਦੇ ਨੂੰ ਤੋਲੇ ਤੋਂ ਉੱਤੇ ਦੇ ਕਾਂਟੇ ਕਰਾ ਕੇ ਦੇਊਂ। ਦੂਜੇ ਦਿਨ ਅਖੰਡ ਪਾਠ ਦਾ ਭੋਗ ਪੈਣਾ ਸੀ। ਸਾਰੇ ਹੀ ਬਹੁਤ ਖੁਸ਼ ਸੀ।
ਪੂਰੀ ਸ਼ਰਧਾ ਭਾਵਨਾ ਨਾਲ ਗੁਰੂ ਮਹਾਰਾਜ ਦੇ ਮੱਥਾ ਟੇਕਣ ਆਏ ਬਲਵੀਰ ਫੇਰ ਸ਼ਿੰਦੋ ਕੋਲ ਗਿਆ ਤੇ ਰਿਸ਼ਤੇ ਬਾਰੇ ਕਹਿਣ ਲੱਗਿਆ, ਸ਼ਿੰਦੋ, ਕੀ ਬਣਿਆ ਫਿਰ ਰਿਸ਼ਤੇ ਦਾ? ਸ਼ਿੰਦੋ ਕਹਿੰਦੀ, ਤੈਨੂੰ ਸਾਕਾਂ ਦਾ ਘਾਟਾ, ਇੱਕ ਤਾਂ ਵਿਆਹੀ ਵੀ ਸੀ, ਉਹਦਾ ਘਰ ਵਾਲਾ ਮਰ ਗਿਆ ਸੀ। ਮੈਂ ਸੋਚਿਆ ਤੈਨੂੰ ਨਹੀਂ ਕਰਵਾਉਂਦੀ ਉਹਦਾ ਰਿਸ਼ਤਾ, ਤੇਰਾ ਸਾਕ ਤਾਂ ਮੈਂ ਕੁਆਰੀ ਕੁੜੀ ਨਾਲ ਕਰਵਾਊਂ। ਇੱਕ ਹੈਗੀ ਆ ਮੇਰੀ ਭਤੀਜੀ, ਮੈਂ ਤਾਂ ਤੇਰਾ ਸਾਕ ਉਹਨੂੰ ਕਰਵਾ ਕੇ ਖੁਸ਼ ਆਂ। ਬਲਵੀਰ ਕਹਿੰਦਾ, ਪਰ ਤੇਰੀ ਭਤੀਜੀ ਦੀ ਤਾਂ ਉਮਰ ਛੋਟੀ ਹੋਊ ਮੇਰੇ ਤੋਂ। ਸ਼ਿੰਦੋ ਕਹਿੰਦੀ, ਇੱਥੇ ਹੀ ਪੰਗਾ ਅੜਦਾ, ਪਰ ਮੇਰੀ ਵੀ ਜਿੱਦ ਆ, ਤੇਰਾ ਸਾਕ ਤਾਂ ਭਤੀਜੀ ਨਾਲ ਕਰਵਾਊਂ। ਪਰ ਬਲਵੀਰ ਵੇਖ, ਮੇਰੀ ਗੱਲ ਧਿਆਨ ਨਾਲ ਸੁਣ, ਗੁੱਸਾ ਤਾਂ ਕਰੀਂ ਨਾ, ਤੁਹਾਡੇ ਘਰ ਵਿੱਚ ਚੌਧਰ ਨਸੀਬ ਦੀ ਆ, ਪਰ ਬੇਗਾਨੀ ਧੀ ਨੇ ਬਰਦਾਸ਼ਤ ਨਹੀਂ ਕਰਨਾ। ਜੇ ਤੂੰ ਮੇਰੀ ਇੱਕ ਗੱਲ ਮੰਨੇ, ਤੂੰ ਆਪਦੇ ਹਿੱਸੇ ਆਉਂਦੀ ਜ਼ਮੀਨ ਲੈ ਕੇ ਅੱਡ ਹੋ ਜਾ, ਫੇਰ ਤੇਰਾ ਮੇਰਾ ਵਾਅਦਾ ਸਾਕ ਕਰਵਾਉਣ ਦਾ, ਨਾਲੇ ਬਹਾਨੇ ਨਾਲ ਮੇਰਾ ਆਉਣ ਜਾਣ ਬਣਿਆ ਰਹੂਗਾ। ਬਲਵੀਰ ਕਹਿੰਦਾ, ਨਾ ਸ਼ਿੰਦੋ, ਮੈਂ ਆਏਂ ਨਹੀਂ ਕਰਦਾ। ਨਸੀਬ ਭਾਬੀ ਨੇ ਸਾਡੇ ਲਈ ਬਹੁਤ ਕੁਝ ਕੀਤਾ, ਬਸ ਉਹਦੀ ਸਹਿਮਤੀ ਮੈਂ ਆਪੇ ਲੈ ਲਊਂ, ਤੂੰ ਬਸ ਸਾਡੇ ਘਰੇ ਕਰ ਗੱਲ। ਸ਼ਿੰਦੋ ਕਹਿੰਦੀ, ਤੈਨੂੰ ਕੀ ਲੱਗਦਾ ਨਸੀਬ ਤੇਰੇ ਵਿਆਹ ਨੂੰ ਮੰਨ ਜੂ? ਭੁਲੇਖਾ ਛੱਡ ਦੇ, ਉਹਨੇ ਨਹੀਂ ਮੰਨਣਾ। ਕਮਲਿਆ, ਅਗਲੀ ਸ਼ਰੀਕਣੀ ਆ, ਉਹਨੂੰ ਕੀ ਮਾੜਾ, ਤਿੰਨਾਂ ਦੀ ਵੰਡ ਉਹਦੇ ਮੁੰਡੇ ਹਿੱਸੇ ਆਉਂਦੀ। ਛੱਡ ਖਹਿੜਾ, ਤੇਰੇ ਕਰਮਾਂ ਵਿੱਚ ਰਾਤਾਂ ਵਾਲਾ ਸੁੱਖ ਹੈ ਨਹੀਂ। ਬਲਵੀਰ ਕਹਿੰਦਾ, ਫਿਰ ਹੁਣ ਤੂੰ ਬਾਹਲੀਆਂ ਬੁਝਾਰਤਾਂ ਨਾ ਪਾ, ਛੇਤੀ ਦੱਸ ਕੀ ਕਰਾਂ ਮੈਂ? ਸ਼ਿੰਦੋ ਕਹਿੰਦੀ, ਨਾਲੇ ਤਾਂ ਜ਼ਮੀਨ ਵਿੱਚੋਂ ਹਿੱਸਾ ਵੰਡਾ ਲੈ ਤੇ ਘਰ ਵਿੱਚੋਂ ਵੀ ਆਪਦਾ ਹਿੱਸਾ ਅੱਡ ਕਰਵਾ ਲੈ, ਫਿਰ ਤੇਰੇ ਵਿਹੜੇ ਵਿੱਚ ਛਮ-ਛਮ ਕਰਦੀ ਜਦੋਂ ਮੇਰੀ ਅੱਲ੍ਹੜ ਜਿਹੀ ਭਤੀਜੀ ਫਿਰਿਆ ਕਰੂ ਤਾਂ ਤੂੰ ਹੋਰ ਜਵਾਨ ਹੋਣ ਲੱਗ ਪਵੇਂਗਾ। ਬਲਵੀਰ ਹੋਰ ਖੁਸ਼ ਹੋ ਗਿਆ। ਬਲਵੀਰ ਦੇ ਮਨ ਵਿੱਚ ਵਿਆਹ ਵਾਲੀ ਗੱਲ ਘਰ ਕਰ ਗਈ ਸੀ। ਬਿਨਾਂ ਕੁਝ ਸੋਚੇ ਸਮਝੇ ਹੀ ਉਹ ਆਪ ਮੁਹਾਰੇ ਸ਼ਿੰਦੋ ਦੀ ਭਤੀਜੀ ਚਰਨੋਂ ਦੇ ਸੁਪਨਿਆਂ ਵਿੱਚ ਦਿਨ ਰਾਤ ਗੁਲਤਾਨ ਹੋਇਆ ਰਹਿੰਦਾ। ਬਦਲੇ ਤੇਵਰ ਵੇਖ ਨਸੀਬ ਪਰੇਸ਼ਾਨ ਸੀ ਤੇ ਇੱਕ ਦਿਨ ਜਦੋਂ ਬਲਵੀਰ ਤਿਆਰ ਹੋ ਕੇ ਘਰੋਂ ਬਾਹਰ ਜਾਣ ਲੱਗਿਆ ਤਾਂ ਨਸੀਬ ਬੋਲੀ, ਭਾਈ ਅੱਜ ਤੂੰ ਖੇਤ ਨਹੀਂ ਜਾਣਾ? ਬਲਵੀਰ ਕਹਿੰਦਾ, ਨਾ, ਖੇਤ ਜਾਣ ਦਾ ਮੈਂ ਠੇਕਾ ਲਿਆ ਤਾਂ ਹੈ, ਦੋ ਜਣੇ ਕਰ ਲੈਣਗੇ ਆਪੇ ਕੰਮ, ਖੇਤ ਜਾਣ ਨੂੰ ਕਿਹੜਾ ਵੀਹ ਕਿੱਲੇ ਕੱਸੀ ਦੇ ਲੱਗਦੇ ਆ ਜਿਹੜਾ ਦਿਨ ਰਾਤ ਖੇਤ ਰਹਾਂ। ਨਸੀਬ ਕਹਿੰਦੀ, ਬਾਈ ਤੈਨੂੰ ਹੁੰਦਾ ਕੀ ਜਾਂਦਾ, ਦਿਨੋਂ ਦਿਨ ਤੇਰਾ ਰਵੱਈਆ ਬਦਲੀ ਜਾਂਦਾ।
ਬਲਵੀਰ ਕਹਿੰਦਾ, ਮੈਂ ਤਾਂ ਪਹਿਲਾਂ ਵਾਲਾ ਹੀ ਆਂ, ਪਰ ਤੁਸੀਂ ਨਹੀਂ ਮੈਨੂੰ ਗੌਲਦੇ ਕੁਝ। ਨਾਲੇ ਭਾਬੀ ਇੱਕ ਗੱਲ ਹੋਰ ਐ, ਮੈਨੂੰ ਤਾਂ ਸ਼ਿੰਦੀ ਸਾਕ ਕਰਵਾਉਂਦੀ ਐ, ਮੈਂ ਵਿਆਹ ਕਰਵਾਉਣਾ। ਤੂੰ ਤਾਂ ਭਾਬੀ ਕਦੇ ਹਾਮੀ ਨਹੀਂ ਭਰੀ ਵਿਆਹ ਨੂੰ, ਬੱਗੇ ਨੂੰ ਤਾਂ ਸਾਕ ਕਰਾਤਾ। ਨਸੀਬ ਨੂੰ ਧਰਤੀ ਵਹਿਲ ਨਹੀਂ ਸੀ ਦੇ ਰਹੀ। ਬਾਈ, ਇਹ ਤੂੰ ਕੀ ਕਹਿਣਾ? ਬਲਵੀਰ ਕਹਿੰਦਾ, ਸਹੀ ਕਹਿਣਾ ਮੈਂ ਤਾਂ, ਪਰ ਤੁਸੀਂ ਸਮਝਦੇ ਨਹੀਂ ਮੈਨੂੰ। ਮੈਂ ਤਾਂ ਅਣਜਾਣ ਮੌਤ ਵਿੱਚ ਰਿਹਾ, ਪਰ ਹੁਣ ਮੈਂ ਫੈਸਲਾ ਕੀਤਾ ਵਿਆਹ ਕਰਵਾਉਣ ਦਾ। ਬਲਵੀਰ ਦੀ ਗੱਲ ਨੇ ਨਸੀਬ ਨੂੰ ਸੁੰਨ ਕਰ ਦਿੱਤਾ ਸੀ। ਬਦਲਦੀ ਰੁੱਤ ਠੰਡ ਤੋਂ ਨਿਜਾਤ ਮਿਲ ਮੱਠਾ ਮੱਠਾ ਧੁੱਪ ਦਾ ਸੇਕ ਪਿੰਡਿਆਂ ਨੂੰ ਅਲੋਸ ਰਿਹਾ ਸੀ। ਹਰ ਜੀਵ ਚਹਿਕ ਰਿਹਾ ਸੀ। ਉਸੇ ਤਰ੍ਹਾਂ ਬਲਵੀਰ ਆਪਣੀ ਜਿੱਦ ਨੂੰ ਪੁਗਾਉਣ ਲਈ ਹਰ ਕੋਸ਼ਿਸ਼ ਕਰ ਰਿਹਾ ਸੀ। ਸ਼ਿੰਦੋ ਹਰ ਰੋਜ਼ ਹੀ ਬਲਵੀਰ ਨੂੰ ਆਪਣੇ ਘਰ ਬੁਲਾ ਖੁਸ਼ ਕਰਦੀ। ਬਲਵੀਰ ਨੇ ਸੰਤੋਖ ਤੇ ਨੈਬੇ ਨੂੰ ਸਿੱਧਾ ਕਹਿ ਦਿੱਤਾ ਸੀ ਕਿ ਜੇ ਤੁਸੀਂ ਮੇਰਾ ਸਾਕ ਨਹੀਂ ਕਰਵਾਉਂਦੇ ਤਾਂ ਮੇਰਾ ਬਣਦਾ ਹਿੱਸਾ ਮੈਨੂੰ ਦਿਓ, ਮੈਂ ਆਪੇ ਰਿਸ਼ਤਾ ਕਰਵਾ ਲਵਾਂਗਾ। ਸੰਤੋਖ ਅਤੇ ਨੈਬੇ ਨੇ ਤੇ ਨਸੀਬ ਨੂੰ ਪਤਾ ਸੀ ਕਿ ਹੁਣ ਬਲਵੀਰ ਆਪਣੀ ਜਿੱਦ ਪੁਗਾ ਕੇ ਰਹੂਗਾ। ਬਥੇਰਾ ਸਮਝਾਇਆ ਪਰ ਬਲਵੀਰ ਨੇ ਕਿਸੇ ਦੀ ਇੱਕ ਨਹੀਂ ਮੰਨੀ। ਬਲਵੀਰ ਨੂੰ ਇੱਕ ਬੈਠਕ ਤੇ ਇੱਕ ਕਿੱਲਾ ਦੇ ਅੱਡ ਕਰ ਦਿੱਤਾ। ਭਾਵੇਂ ਨਸੀਬ ਨੇ ਕਿਹਾ ਕਿ ਕੋਈ ਗੱਲ ਨਹੀਂ, ਬਲਵੀਰ ਨੂੰ ਅੱਡ ਨਾ ਕਰੋ, ਪਰ ਨੈਬੇ ਤੇ ਸੰਤੋਖ ਨੇ ਕਿਹਾ ਜੇ ਇਹਨੂੰ ਅੱਡ ਨਾ ਕੀਤਾ ਤਾਂ ਲੋਕ ਆਪਾਂ ਨੂੰ ਲਾਹਨਤਾਂ ਪਾਉਣਗੇ ਵੀ ਬੁੜੇ ਦਾ ਸਾਕ ਕਰਦਿਆਂ ਦੀ ਮਰਜ਼ੀ ਨਾਲ ਹੋਇਆ। ਚਰਨਾ ਡੂੰਘੀ ਚਿੰਤਾ ਵਿੱਚ ਸੀ ਕਿ ਹੁਣ ਜੀਤ ਤੇ ਸ਼ਿੰਦੋ ਖੌਰੇ ਕੀ ਬੁਣਤ ਬਣਾ ਰਹੇ ਆ। ਚਰਨੇ ਦਾ ਗੁਰੂ ਬਾਬਾ ਸੁਖਦੇਵ ਵਧੇਰੇ ਸੂਝਵਾਨ ਸੀ ਤੇ ਜਦੋਂ ਚਰਨੇ ਕੋਲੋਂ ਬਾਬੇ ਨੇ ਚਿੰਤਾ ਦਾ ਕਾਰਨ ਪੁੱਛਿਆ ਤਾਂ ਸਾਰੀ ਕਹਾਣੀ ਬਾਬੇ ਨੂੰ ਦੱਸੀ ਕਿ ਕਿਵੇਂ ਸ਼ਿੰਦੋ ਭਾਬੀ ਲਾਲਚ ਵਸ ਬਲਵੀਰ ਦਾ ਵਿਆਹ ਆਪਦੀ ਭਤੀਜੀ ਨਾਲ ਕਰਨ ਨੂੰ ਫਿਰਦੀ ਆ। ਸੁਖਦੇਵ ਬਾਬਾ ਕਹਿੰਦਾ, ਲੈ ਇਹ ਤਾਂ ਬਹੁਤ ਆਸਾਨ ਹੈ, ਸਭ ਤੋਂ ਪਹਿਲਾਂ ਬਲਵੀਰ ਦਾ ਵਹਿਮ ਕੱਢਣਾ ਪੈਣਾ। ਜਿਵੇਂ ਕਿਵੇਂ ਕਰਕੇ ਜੀਤ ਤੇ ਸ਼ਿੰਦੇ ਨੂੰ ਇਕੱਠੇ ਕਰਕੇ ਦੋਹਾਂ ਦੀ ਵਾਰਤਾਲਾਪ ਬਲਵੀਰ ਨੂੰ ਸੁਣਾ। ਚਰਨਾ ਕਹਿੰਦਾ, ਨਹੀਂ ਬਾਬਾ ਜੀ, ਸ਼ਿੰਦੇ ਭਾਬੀ ਬਹੁਤ ਤੇਜ਼ ਆ, ਮੈਨੂੰ ਤਾਂ ਉਸ ਗਰੀਬ ਪਰਿਵਾਰ ਦੀ ਫਿਕਰ ਹੈ, ਨਸੀਬ ਨੇ ਮਸਾਂ ਘਰ ਬੰਨ੍ਹਿਆ, ਇਹ ਖੇਰੂ ਖੇਰੂ ਕਰਵਾਊ। ਬਲਵੀਰ ਨੇ ਚਾਰ ਪੰਜ ਆਪਣੇ ਯਾਰ ਬੇਲੀ ਇਕੱਠੇ ਕੀਤੇ, ਘਰ ਵਿੱਚ ਰੌਣਕ ਲਾਈ। ਨਸੀਬ ਦੀ ਕੋਈ ਵਾਹ ਨਾ ਚੱਲੀ, ਆਪਣੇ ਮਨ ਵਿੱਚ ਹੀ ਕੁਲਚਦੀ ਰਹੀ। ਸੰਤੋਖ ਤੇ ਨੈਬੇ ਨੇ ਵੀ ਬਹੁਤ ਸਮਝਾਇਆ, ਪਰ ਬੁਰਾਈ ਬਲਵੀਰ ਦੇ ਸਿਰ ਚੜ੍ਹੀ ਹੋਈ ਸੀ। ਬਲਵੀਰ ਬਹੁਤ ਖੁਸ਼ ਸੀ। ਸ਼ਾਮ ਹੋਣ ਤੋਂ ਪਹਿਲਾਂ ਉਹ ਆੜ੍ਹਤੀਆਂ ਕੋਲ ਗਿਆ ਤੇ ਲੋੜੀਂਦੇ ਪੈਸੇ ਲੈ ਆਇਆ। ਸ਼ਿੰਦੇ ਖੁਸ਼ ਸੀ ਕਿ ਬਲਵੀਰ ਦੇ ਘਰ ਗੇੜਾ ਹੀ ਰੱਖਦੀ। ਬਲਵੀਰ ਮੰਡੀ ਗਿਆ ਹੋਇਆ ਸੀ। ਉਹਦੇ ਇੰਤਜ਼ਾਰ ਵਿੱਚ ਸ਼ਿੰਦੋ ਮੰਜੇ ਤੇ ਬੈਠੀ ਸੀ। ਬੈਠੀ ਸ਼ਿੰਦੋ ਨੂੰ ਵੇਖ ਬਲਵੀਰ ਨੂੰ ਚਾਅ ਚੜ੍ਹ ਗਿਆ, ਪਰ ਸ਼ਿੰਦੋ ਦਾ ਉਤਰਿਆ ਚਿਹਰਾ ਵੇਖ ਪੁੱਛਣ ਲੱਗਿਆ, ਕੀ ਗੱਲ ਐਂ ਮੂੰਹ ਕੀਤਾ? ਛਿੰਦੋ ਕਹਿੰਦੀ, ਕੀ ਦੱਸਾਂ, ਗੱਲ ਹੀ ਐਵੇਂ ਦੀ ਆ। ਬਲਵੀਰ ਕਹਿੰਦਾ, ਹੋਇਆ ਕੀ? ਪੰਜ ਛੇ ਦਿਨ ਰਹਿ ਗਏ ਵਿਆਹ ਨੂੰ, ਤੂੰ ਤਿਆਰੀ ਕਰ। ਛਿੰਦੋ ਕਹਿੰਦੀ, ਬਲਵੀਰ ਇੱਕ ਗੱਲ ਦੱਸਾਂ, ਮੇਰਾ ਭਾਈ ਕਹਿੰਦਾ ਮੁੰਡੇ ਦੀ ਉਮਰ ਵੱਡੀ ਆ, ਮੈਂ ਨਹੀਂ ਕਰਦਾ ਰਿਸ਼ਤਾ। ਮੈਂ ਬਥੇਰਾ ਕਿਹਾ, ਪਰ ਉਹ ਕਹਿੰਦੇ ਕੁੜੀ ਸਾਡੀ ਉਹਦੇ ਤੋਂ ਪਹਿਲਾਂ ਰੰਡੀ ਹੋ ਜੂ। ਬਲਵੀਰ ਕਹਿੰਦਾ, ਹੁਣ ਫਿਰ ਛਿੰਦੋ ਕੀ ਕਰੀਏ, ਮੇਰੀ ਤਾਂ ਬੇਇੱਜ਼ਤੀ ਹੋ ਜੂ ਪਿੰਡ ਵਿੱਚ ਜੇ ਨਾ ਵਿਆਹ ਹੋਇਆ, ਹੁਣ ਕਰ ਕੋਈ ਹੀਲਾ। ਛਿੰਦੋ ਕਹਿੰਦੀ, ਇੱਕ ਗੱਲ ਤਾਂ ਹੈ, ਜੇ ਤੂੰ ਆਪਦੀ ਜ਼ਮੀਨ ਤੇ ਘਰ ਚਰਨੇ ਦੇ ਨਾਂ ਵਿਆਹ ਤੋਂ ਪਹਿਲਾਂ ਕਰਵਾ ਦੇਵੇਂ, ਫਿਰ ਤੇਰਾ ਘਰ ਵਸ ਜੂ। ਛਿੰਦੋ ਦੀ ਗੱਲ ਸੁਣ ਬਲਵੀਰ ਹਫਲੇ ਪੈ ਗਿਆ। ਛਿੰਦੋ ਨੇ ਬਲਵੀਰ ਨੂੰ ਵੇਖ ਫਿਰ ਕਹਿਣਾ ਸ਼ੁਰੂ ਕੀਤਾ, ਮੈਂ ਜਵਾਬ ਦੇ ਦਿੰਦੀ ਆਂ, ਆਪਾਂ ਕੀ ਲੈਣਾ, ਕਿੱਲਾ ਉਹਦੇ ਨਾਂ ਕਰਵਾ ਦੇ, ਤੈਨੂੰ ਸਾਕ ਮੈਂ ਹੋਰ ਕਿਤੇ ਕਰਵਾ ਦੂੰ। ਬਲਵੀਰ ਦੇ ਗੱਲ ਚੇਤੇ ਆਈ ਕਿ ਮੈਂ ਤਾਂ ਸਾਰੇ ਪਿੰਡ ਵਿੱਚ ਰੌਲਾ ਪਾਇਆ ਕਿ ਛਿੰਦੋ ਦੀ ਭਤੀਜੀ ਦਾ ਸਾਕ ਮੈਨੂੰ ਹੋ ਰਿਹਾ, ਜੇ ਹੁਣ ਇਹ ਵਿਆਹ ਨਾ ਹੋਇਆ ਤਾਂ ਸਾਰੇ ਹੀ ਮੇਰੇ ਤੇ ਹੱਸਣਗੇ। ਛਿੰਦੇ ਮੰਜੇ ਤੋਂ ਉੱਠਣ ਲੱਗੀ ਤਾਂ ਬਲਵੀਰ ਨੇ ਕਿਹਾ ਕਿ ਮੈਂ ਸੋਚਦਾ ਕੁਝ। ਛਿੰਦੋ ਮੁਸਕੜੀਆਂ ਹੱਸੀ ਤੇ ਬਾਹਰ ਆਉਂਦਿਆਂ ਹੀ ਜੀਤ ਦੇ ਸੀਰੀ ਨੇ ਸੁਨੇਹਾ ਲਾਇਆ ਕਿ ਬਾਈ ਤੈਨੂੰ ਬਾਹਰਲੇ ਘਰੇ ਉਡੀਕ ਰਿਹਾ। ਛਿੰਦੋ ਬਾਹਰਲੇ ਘਰੇ ਗਈ ਤਾਂ ਵੇਖਿਆ ਜੀਤ ਸਰਾਲ ਵਾਂਗ ਮੰਜੇ ਤੇ ਲਿਟਿਆ ਪਿਆ ਸੀ। ਛਿੰਦੋ ਨੂੰ ਵੇਖ ਬੋਲਿਆ, ਲੱਗਦਾ ਬਲਵੀਰ ਦਾ ਮੁਕਲਾਵਾ ਲਿਆ ਕੇ ਸਾਹ ਲਵੇਂਗੀ। ਛਿੰਦੋ ਕਹਿੰਦੀ, ਜਾ ਵੇ ਬਾਹਲੀਆਂ ਮਸ਼ਕਰੀਆਂ ਨਾ ਕਰਿਆ ਕਰ, ਇਹ ਵੀ ਤੇਰਾ ਹੀ ਸਿਆਪਾ ਸਹੇੜਿਆ ਹੋਇਆ, ਹੁਣ ਪਤਾ ਨਹੀਂ ਕੀ ਸੁਰ ਜਵਾਬ ਦੇਊ ਇਹ ਬੰਦਾ। ਜੀਤ ਕਹਿੰਦਾ, ਊਂ ਗੱਲ ਆ ਇੱਕ, ਤੂੰ ਸੱਚੀ ਤਾਂ ਨਹੀਂ ਕਿਤੇ ਇਹਦਾ ਰਿਸ਼ਤਾ ਕਰਵਾ ਰਹੀ? ਛਿੰਦੋ ਕਹਿੰਦੀ, ਲੈ ਬੁੱਢੇ ਖੁੰਡ ਨੂੰ ਕੌਣ ਮੁਕਲਾਵਾ ਦੇਊ, ਸੀਵਿਆਂ ਵਿੱਚ ਤਾਂ ਲੱਤਾਂ ਉਹਦੀਆਂ, ਤੂੰ ਊਈਂ ਨਾ ਮੇਰਾ ਮੂਡ ਖਰਾਬ ਕਰ, ਅੱਜ ਤਾਂ ਥੱਕੀ ਪਈ ਆਂ। ਜੀਤ ਕਹਿੰਦਾ, ਤੇਰਾ ਥਕੇਵਾਂ ਤਾਂ ਮੈਂ ਲਾਹ ਦਿੰਨਾ ਜੇ ਹੁਕਮ ਕਰੇ ਤਾਂ। ਛਿੰਦੋ ਕਹਿੰਦੀ, ਬੱਸ ਕਰ, ਸਾਰਾ ਦਿਨ ਤੀਵੀਆਂ ਦੀ ਝਾਕ ਰੱਖਣਾ ਛੱਡ ਦੇ, ਚੱਲ ਹੁਣ ਮੈਂ ਚੱਲੀ ਆਂ। ਜੀਤ ਕਹਿੰਦਾ, ਬਲਵੀਰ ਕੀ ਕਹਿੰਦਾ ਕਿੱਲਾ ਨਾਉ ਕਰਵਾਉਣ ਨੂੰ? ਛਿੰਦੋ ਕਹਿੰਦੀ, ਹਜੇ ਤਾਂ ਕੁਝ ਨਹੀਂ ਬੋਲਿਆ, ਪਰ ਜਿਹੜੇ ਹਿਸਾਬ ਨਾਲ ਉਹਨੂੰ ਰੰਨ ਦਾ ਲਾਲਚ ਦਿੱਤਾ, ਉਹ ਮੇਰੀ ਗੱਲ ਜ਼ਰੂਰ ਮੰਨੂ। ਜੀਤ ਕਹਿੰਦਾ, ਚੱਲ ਕਵੇਲਾ ਹੋਈ ਜਾਂਦਾ, ਹੁਣ ਤੂੰ ਘਰੇ ਜਾ ਵੜੇ, ਮਿਲਦੇ ਆਂ ਫਿਰ। ਛਿੰਦੋ ਘਰੇ ਗਈ ਤਾਂ ਵੇਖਿਆ ਸਾਧੂ ਘਰੇ ਹੀ ਬੈਠਾ ਸੀ। ਸਾਧੂ ਕਹਿੰਦਾ, ਜੇ ਮੈਂ ਤੈਨੂੰ ਕੁਝ ਕਹਿੰਦਾ ਨਹੀਂ ਤਾਂ ਤੂੰ ਕੌਲੇ ਹੀ ਕੱਛਦੀ ਰਹਿਣਾ। ਛਿੰਦੋ ਕਹਿੰਦੀ, ਹੁਣ ਤੇਰੇ ਦੱਸ ਕੀ ਬੀਲਾ ਉੱਠ ਖੜਿਆ, ਰੋਟੀ ਬਣੀ ਪਈ ਆ, ਚੁੱਪ ਕਰਕੇ ਖਾ ਲਾ। ਸਾਧੂ ਕਹਿੰਦਾ, ਤੇਰੇ ਇਸੇ ਲੱਛਣਾਂ ਨੇ ਤਾਂ ਚਰਨਾ ਘਰੋਂ ਕੱਢਤਾ, ਨਹੀਂ ਵੇਖ ਲਾ ਪੰਜ ਕਿੱਲਿਆਂ ਦਾ ਮਾਲਕ ਸੀ।
ਸ਼ਿੰਦੋ ਕਹਿੰਦੀ, ਤੇਰਾ ਭਰਾ ਕਿਹੜਾ ਦੁੱਧ ਧੋਤਾ, ਬੇਗਾਨੀ ਤੀਵੀਂ ਪਿੱਛੇ ਪੰਜ ਕਿੱਲੇ ਵੇਚਤੇ, ਉਹ ਤਾਂ ਤੈਨੂੰ ਦਿਸਦੇ ਨਹੀਂ। ਸਾਧੂ ਚੁੱਪ ਕਰ ਗਿਆ ਤੇ ਰੋਟੀ ਖਾ ਖੇਤ ਪਾਣੀ ਦੀ ਵਾਰੀ ਵੇਖਣ ਚਲਿਆ ਗਿਆ। ਸ਼ਿੰਦੇ ਨੂੰ ਫਿਕਰ ਸੀ ਕਿ ਬਲਵੀਰ ਮੇਰੀ ਗੱਲ ਮੰਨੂਗਾ ਕਿ ਨਹੀਂ। ਨਸੀਬ ਗੁਰਵਿੰਦਰ ਨੂੰ ਬੁੱਕਲ ਵਿੱਚ ਲਈ ਕਿਸੇ ਡੂੰਘੀ ਸੋਚ ਵਿੱਚ ਬੈਠੀ ਸੀ। ਸੰਤੋਖ ਤੇ ਨੈਬਾ ਖੇਤ ਜਾਣ ਲੱਗੇ। ਨਸੀਬ ਨੇ ਬਾਜ ਮਾਰੀ, ਮੇਰੀ ਗੱਲ ਸੁਣੋ ਮਾੜੀ ਜਿਹੀ। ਮੈਂ ਐਂ ਕਹਿੰਦੀ ਸੀ, ਇਹ ਤਾਂ ਆਇਆ ਵਾ ਸ਼ਿੰਦੋ ਦੀ ਚੱਕ ਵਿੱਚ, ਪਰ ਆਪਾਂ ਤਾਂ ਸਿਆਣੇ ਆਂ, ਤੁਸੀਂ ਦੋਹੇ ਭਾਈ ਉਹਦੇ ਕੋਲ ਜਾਓ। ਮੈਨੂੰ ਤਾਂ ਦਿਨ ਰਾਤ ਨੀਂਦ ਨਹੀਂ ਆਉਂਦੀ, ਪਤਾ ਨਹੀਂ ਕੀ ਕੁਲੱਛਣੀ ਸ਼ਿੰਦੋ ਕੀ ਚੰਦ ਚਾੜੂ। ਤੁਸੀਂ ਮੇਰੇ ਆਖੇ ਬਲਵੀਰ ਕੋਲ ਜਾਓ, ਨਾਲ ਮੈਂ ਵੀ ਜਾਊਂ, ਆਪਾਂ ਉਹਨੂੰ ਵਰਾ ਕੇ ਘਰੇ ਲਿਆਉਂਦੇ ਆਂ। ਸੰਤੋਖ ਕਹਿੰਦਾ, ਸਾਤੋਂ ਨੀ ਲੋਕਾਂ ਦੀਆਂ ਗਾਲਾਂ ਲੈ ਹੋਣੀਆਂ, ਲੋਕ ਕੀ ਕਹਿਣਗੇ, ਬੁੜ੍ਹੇ ਖੁੰਡ ਨੂੰ ਮੁਕਲਾਵਾ ਲਿਆਤਾ। ਨਸੀਬ ਕਹਿੰਦੀ, ਕੋਈ ਨਾ, ਉਹ ਤਾਂ ਆਪਦੀ ਜਿੱਦ ਪੁਗਾ ਕੇ ਰਹੂ, ਤੁਸੀਂ ਕਿਵੇਂ ਭਾਈ ਨਾਲੋਂ ਮੁੱਖ ਮੋੜ ਲਵੋਗੇ? ਲੋਕ ਤਾਂ ਸ਼ਿੰਦੋ ਨੂੰ ਵੀ ਕਹਿਣਗੇ ਵੀ ਸ਼ਰਮ ਨਹੀਂ ਆਈ ਤੈਨੂੰ ਸਾਕ ਕਰਵਾਉਂਦੀ ਨੂੰ। ਨਸੀਬ ਨਾਲ ਦੋਹੇ ਭਾਈ ਬਲਵੀਰ ਕੋਲ ਆਏ। ਬਲਵੀਰ ਖੁਸ਼ ਹੋ ਗਿਆ। ਨਸੀਬ ਕਹਿੰਦੀ, ਬਾਈ ਇਉਂ ਰੁੱਸਿਆ ਕੁਝ ਨਹੀਂ ਬਣਨਾ, ਤੂੰ ਇਉਂ ਕਰ, ਆਹ ਬੈਠਕ ਛੱਡ ਦੇ, ਉੱਧਰ ਚੱਲ ਆਪਣੇ ਘਰੇ। ਕੋਈ ਨਾ, ਸ਼ਿੰਦੋ ਨੇ ਜਿਹੜੀ ਛਿੰਝ ਛੇੜੀ ਆ ਉਹ ਤਾਂ ਹੁਣ ਤੂੰ ਪੁਗਾਏਂਗਾ, ਮੈਨੂੰ ਵੀ ਆਪਦੇ ਫਰਜ਼ ਤਾਂ ਨਿਭਾਉਣੇ ਹੀ ਪੈਣੇ ਆ। ਬਲਵੀਰ ਖੁਸ਼ ਹੋ ਗਿਆ, ਭਾਬੀ ਤੂੰ ਬਾਹਲੀ ਚੰਗੀ ਆ, ਬਸ ਮੇਰਾ ਵਿਆਹ ਕਰਵਾ ਦੇ, ਨਾਲ ਇੱਕ ਗੱਲ ਹੋਰ ਦੱਸੂ ਮੈਂ ਤੁਹਾਨੂੰ। ਨਸੀਬ ਕਹਿੰਦੀ, ਪਹਿਲਾਂ ਘਰੇ ਚੱਲ ਆਪਣੇ, ਫੇਰ ਦੱਸੀਂ ਗੱਲਾਂ ਬਾਤਾਂ। ਘਰੇ ਆਇਆ ਤਾਂ ਸ਼ਿੰਦੋ ਵਾਲੀ ਸਾਰੀ ਗੱਲ ਨਸੀਬ ਨੂੰ ਦੱਸੀ। ਨਸੀਬ ਮੱਥਾ ਫੜ ਬਹਿ ਗਈ, ਪਰ ਉਹਨੂੰ ਪਤਾ ਸੀ ਕਿ ਸ਼ਿੰਦੋ ਝੂਠ ਬੋਲਦੀ ਐ, ਧੋਖੇ ਨਾਲ ਆਪਦੇ ਨਾਂ ਜ਼ਮੀਨ ਕਰਵਾਊ। ਪਰ ਬਲਵੀਰ ਦਾ ਦਿਲ ਧਰਾਉਣ ਲਈ ਉਹਨੇ ਕਿਹਾ ਕਿ ਚੱਲ ਕੋਈ ਨਾ, ਤੂੰ ਕਰਵਾ ਦੇ ਪੈਲੀ, ਕੋਈ ਨਾ ਉਹ ਵੀ ਤੇਰੀ ਹੀ ਰਹੂ। ਬਲਵੀਰ ਕਹਿੰਦਾ, ਭਾਬੀ ਆਥਣੇ ਆਪਾਂ ਸ਼ਿੰਦੇ ਕੇ ਘਰੇ ਚੱਲਾਂਗੇ, ਇਹ ਕਹਿਣ ਵਾਸਤੇ ਕਿ ਸਵੇਰੇ ਆਪਾਂ ਕਿੱਲਾ ਕੁੜੀ ਦੇ ਨਾਂ ਕਰਵਾ ਦਿੰਦੇ ਆਂ। ਨਸੀਬ ਨੇ ਵੇਖਿਆ ਚੁੱਲ੍ਹੇ ਚੌਂਤਰੇ ਤੋਂ ਮਿੱਟੀ ਦਾ ਪੋਚਾ ਭੁਰ ਰਿਹਾ ਸੀ ਤੇ ਸੋਚਿਆ ਅੱਜ ਵਿਹੜੇ ਵਿੱਚ ਵੀ ਮਿੱਟੀ ਲਾ ਦੇਵਾਂ, ਨਾਲੇ ਚੌਂਕਾ ਸਮਾਰ ਦੇਵਾਂਗੀ। ਆਥਣੇ ਜਿਹੇ ਬਲਵੀਰ ਨੇ ਫੇਰ ਨਸੀਬ ਨੂੰ ਕਿਹਾ, ਭਾਬੀ ਆਪਾਂ ਕਦੋਂ ਕੁ ਚੱਲੀਏ ਸ਼ਿੰਦੇ ਕੇ ਘਰੇ? ਨਸੀਬ ਕਹਿੰਦੀ, ਤੇਰੇ ਬਾਈ ਵਰਗਿਆਂ ਨੂੰ ਆ ਜਾਣ ਦੇ। ਬਲਵੀਰ ਕਹਿੰਦਾ, ਉਹ ਆ ਗਏ ਭਾਬੀ ਬਾਈ ਵਰਗੇ, ਚੱਲ ਫਿਰ ਚੱਲੀਏ ਆਪਾਂ। ਨਸੀਬ ਨੇ ਸੰਤੋਖ ਨੂੰ ਨਾਲ ਚੱਲਣ ਲਈ ਕਿਹਾ ਤੇ ਨੈਬਾ ਘਰੇ ਹੀ ਰਿਹਾ। ਤਿੰਨੇ ਜਣੇ ਨਾਲ ਦੀ ਬੀਹੀ ਵਿੱਚ ਪੈਂਦੇ ਸ਼ਿੰਦੇ ਕੇ ਘਰ ਵੱਲ ਨੂੰ ਤੁਰ ਪਏ। ਜਦੋਂ ਤਿੰਨੇ ਜਣੇ ਕੋਨੇ ਤੇ ਲੱਗਦੇ ਜੀਤ ਕੇ ਵਾੜੇ ਕੋਲੋਂ ਲੰਘੇ ਤਾਂ ਸ਼ਿੰਦੋ ਦਾ ਹਾਸਾ ਸੁਣ ਨਸੀਬ ਉੱਥੇ ਹੀ ਰੁਕ ਗਈ। ਸ਼ਿੰਦੋ ਨੇ ਮੂੰਹ ਹਨੇਰੇ ਵਿੱਚ ਪਰਛਾਵਾਂ ਵੇਖਿਆ ਤਾਂ ਬਾੜੇ ਵਿੱਚੋਂ ਬਾਹਰ ਆ ਗਈ।
ਬਾਹਰ ਨਸੀਬ ਵਰਗਿਆਂ ਨੂੰ ਵੇਖ ਛਿੰਦੋ ਬੋਲੀ, ਲੈ ਨਸੀਬ ਭੈਣੇ, ਮੈਂ ਤਾਂ ਤੁਹਾਡੇ ਘਰ ਨੂੰ ਆਉਂਦੀ ਸੀ ਤੇ ਇੱਧਰ ਜੀਤ ਨੇ ਆਵਾਜ਼ ਮਾਰ ਲਈ, ਅਖੇ ਮੇਰੇ ਭਤੀਜੇ ਨੂੰ ਸਾਕ ਕਰਵਾ। ਹੁਣ ਸਾਰੇ ਪਿੰਡ ਨੂੰ ਪਤਾ ਵੀ ਮੈਂ ਸਾਕ ਕਰਵਾਉਣੀ ਆ, ਤਾਂ ਕਰਕੇ। ਨਸੀਬ ਕਹਿੰਦੀ, ਭੈਣੇ ਅਸੀਂ ਵੀ ਤੇਰੇ ਕੰਨੀ ਹੀ ਆਉਂਦੇ ਸੀ, ਜਿਹੜਾ ਤੂੰ ਰਿਸ਼ਤਾ ਕਰਵਾਉਂਦੀ ਆ ਉਹ ਕਰਵਾ ਦੇ ਤੇ ਕਿੱਲਾ ਭਾਵੇਂ ਆਪਦੀ ਭਤੀਜੀ ਦੇ ਨਾਂ ਪਹਿਲਾਂ ਹੀ ਕਰਵਾ ਲੈ, ਪਰ ਸਾਨੂੰ ਇੱਕ ਵਾਰੀ ਕੁੜੀ ਵਿਖਾ ਦੇ, ਅਸੀਂ ਤਸੱਲੀ ਕਰ ਲਾਂਗੇ। ਛਿੰਦੋ ਕਹਿੰਦੀ, ਰੱਜ ਰੱਜ ਕਰੋ ਤਸੱਲੀ, ਕੱਲ੍ਹ ਨੂੰ ਹੀ ਵਿਖਾ ਦਿੰਦੀ ਆ ਮੈਂ ਆਪਦੀ ਭਤੀਜੀ। ਨਸੀਬ ਕਹਿੰਦੀ, ਚੱਲ ਠੀਕ ਹੈ ਭੈਣੇ, ਕੱਲ੍ਹ ਨੂੰ ਫਿਰ ਤਿਆਰ ਰਹੀਂ। ਛਿੰਦੋ ਕਹਿੰਦੀ, ਘਰੇ ਆ ਜਾਓ, ਦੋ ਅਲੰਘਾਂ ਰਹਿ ਗਈਆਂ ਹੁਣ। ਨਸੀਬ ਕਹਿੰਦੀ, ਆਉਂਦੇ ਤਾਂ ਘਰੇ ਹੀ ਸੀ, ਪਰ ਚੰਗਾ ਹੋਇਆ ਤੂੰ ਇੱਥੇ ਹੀ ਮਿਲ ਗਈ, ਹੁਣ ਕੱਲ੍ਹ ਨੂੰ ਹੀ ਮਿਲਾਂਗੇ। ਛਿੰਦੋ ਮਨ ਵਿੱਚ ਸੋਚ ਰਹੀ ਸੀ, ਕਿਹੜੀ ਭਤੀਜੀ, ਸਭ ਡਰਾਮੇ ਆ ਮੇਰੇ ਕੋਈ। ਕੋਈ ਨਾ ਭਤੀਜੀ ਵਿਖਾਊਂ ਜ਼ਰੂਰ, ਪਰ ਆਪਦੇ ਲਾਲਚ ਨੂੰ ਵੇਖੀ ਚੱਲ ਨਸੀਬ ਕੁਰੇ, ਮੈਂ ਕਿਵੇਂ ਕਿੱਲਾ ਤੇਰੇ ਹੱਥਾਂ ਵਿੱਚੋਂ ਕਢਵਾਉਂਦੀ ਆਂ। ਤੂੰ ਮੇਰੇ ਦਿਓਰ ਨੂੰ ਫਸਾ ਕੇ ਪੰਜ ਕਿੱਲੇ ਵਕਾਏ ਆ, ਹੁਣ ਮੈਨੂੰ ਵੇਖੀ ਤੂੰ। ਦੂਜੇ ਦਿਨ ਨਸੀਬ, ਸੰਤੋਖ ਤੇ ਬਲਵੀਰ ਤੇ ਛਿੰਦੋ ਸ਼ਹਿਰ ਵੱਲ ਤੁਰ ਪਏ। ਚਰਨੋ ਆਪਣੀ ਮਾਸੀ ਕੋਲ ਹੀ ਰਹਿੰਦੀ ਸੀ। ਭੋਲੀ ਭਾਲੀ ਸੂਰਤ, ਮਧਰੇ ਜਿਹੇ ਕੱਦ, ਸਾਂਵਲੇ ਰੰਗ ਦੀ ਚਰਨੋ ਬੜੀ ਡਰੀ ਜਿਹੀ ਅੰਦਰ ਸਵਾਤ ਵਿੱਚ ਬੈਠੀ ਸੀ। ਜਦੋਂ ਦਾ ਉਹਨੂੰ ਇਹ ਸੁਨੇਹਾ ਮਿਲਿਆ ਸੀ ਕਿ ਉਹਦਾ ਵਿਆਹ ਹੋਣ ਜਾ ਰਿਹਾ, ਉਹਦਾ ਮਨ ਜਿਹਾ ਮਰ ਗਿਆ। ਬਾਕੀ ਉਹਨੂੰ ਇਹ ਗੱਲ ਵੀ ਪਤਾ ਸੀ ਕਿ ਛਿੰਦੋ ਮਾਸੀ ਉਹਦਾ ਸਾਕ ਲਾਲਚ ਵਸ ਕਰਾ ਰਹੀ ਹੈ। ਛਿੰਦੇ ਨੇ ਆਪਣੀ ਭੈਣ ਨੂੰ ਕਿਹਾ, ਚਰਨੋ ਦਾ ਵਿਆਹ ਕਰਕੇ ਆਪਾਂ ਆਪਣੇ ਸਿਰੇ ਭਾਰ ਲਾਹੀਏ। ਵੇਖਿਆ ਮੈਂ ਇੱਕ ਮੁੰਡਾ ਇਹਦੇ ਵਾਸਤੇ, ਭਰਾ ਭਰਜਾਈ ਹੁੰਦੇ ਆ ਤਾਂ ਗੱਲ ਹੋਰ ਹੋਣੀ ਸੀ, ਹੁਣ ਤਾਂ ਆਪਾਂ ਨੂੰ ਹੀ ਕਰਨਾ ਪੈਣਾ। ਇਹਨੂੰ ਤਿਆਰ ਕਰ ਮਾੜਾ ਜਿਹਾ, ਇਹਨੂੰ ਵੇਖਣ ਆਇਆ ਕੋਈ, ਚੱਜ ਦੇ ਲੀੜੇ ਪਵਾ ਦੇ ਇਹਦੇ। ਚਰਨੋ ਡਰੀ ਜਿਹੀ ਬੈਠੀ ਸੀ। ਛਿੰਦੇ ਨੇ ਆਪਣਾ ਦਾਅ ਪੇਚ ਖੇਡਿਆ ਤੇ ਕਹਿਣ ਲੱਗੀ, ਵੇਖ ਚਰਨੋ, ਮੁੰਡਾ ਬਹੁਤ ਚੰਗਾ, ਉਮਰ ਦਾ ਕੋਈ ਖਾਸ ਵੱਡੀ ਨਹੀਂ, ਇੱਥੇ ਨਾਲੋਂ ਤਾਂ ਚੰਗਾ ਘਰ-ਬਾਰ ਆ, ਰਾਜ ਕਰੇਂਗੀ ਰਾਜ। ਇੱਥੇ ਤਾਂ ਤੂੰ ਤਰਸਦੀ ਆਂ ਲੀੜੇ ਕੱਪੜੇ ਨੂੰ, ਉੱਥੇ ਵੇਖੀਂ ਨਿੱਤ ਬਦਲਵਾਂ ਪਾਏਂਗੀ। ਚਰਨੋ ਅੱਗੇ ਸੁਨਹਿਰੀ ਭਵਿੱਖ ਦੇ ਸੁਪਨੇ ਆਉਣ ਲੱਗੇ। ਚਿਹਰੇ ਤੇ ਲਾਲੀ ਦੀ ਭਾ ਮਾਰਨ ਲੱਗੀ। ਚਿਹਰਾ ਵੇਖ ਛਿੰਦੋ ਫੇਰ ਕਹਿਣ ਲੱਗੀ, ਲੈ ਉਹ ਤਾਂ ਤੇਰੇ ਨਾਂ ਕਿੱਲਾ ਵੀ ਕਰਵਾਉਣ ਨੂੰ ਤਿਆਰ ਐ। ਤੂੰ ਐਂ ਕਰੀਂ ਚਰਨੋ, ਅੱਜ ਜਦੋਂ ਉਹ ਤੇਰੇ ਨਾਂ ਪੈਲੀ ਕਰਵਾਉਣ ਲੱਗੇ ਤਾਂ ਤੂੰ ਮੇਰਾ ਨਾਂ ਲੈ ਦੇਵੀਂ ਵੀ ਮੇਰੀ ਭੂਆ ਨਾਂ ਕਰਵਾ ਦਿਓ। ਮੈਂ ਫਿਰ ਵੀ ਤੇਰੀ ਭੂਆ, ਜਦੋਂ ਤੇਰਾ ਦਿਲ ਕੀਤਾ ਮੇਰੇ ਕੋਲੋਂ ਆਪਦੇ ਨਾਂ ਕਰਵਾ ਲਈਂ। ਜੇ ਤੂੰ ਐਂ ਨਾ ਕੀਤਾ ਤਾਂ ਤੈਨੂੰ ਪਤਾ ਵੀ ਤੇਰਾ ਸਾਕ ਸੂਕ ਨਹੀਂ ਹੋਣਾ ਕਿਤੇ, ਫਿਰ ਅਸੀਂ ਵੀ ਤੇਰੀ ਬਾਤ ਨਹੀਂ ਪੁੱਛਣੀ। ਹੁਣ ਤੂੰ ਸੋਚ ਲੈ। ਨਾਲੇ ਤੇਰੇ ਚਾਚੇ ਵਰਗਿਆਂ ਨਾਲ ਤਾਂ ਮੈਂ ਪਹਿਲਾਂ ਹੀ ਗੱਲ ਕਰ ਲਈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਬੁੱਤ ਬਣੀ ਬੈਠੀ ਚਰਨੋ ਹਾਂ ਵਿੱਚ ਸਿਰ ਹਿਲਾ ਰਹੀ ਸੀ।
ਬਾਲੇ ਰਾਮ ਦੀ ਹੱਟੀ ਤੇ ਬੈਠੇ ਤਿੰਨੇ ਜਣੇ ਸ਼ਿੰਦੋ ਨੂੰ ਉਡੀਕੀ ਜਾਂਦੇ ਸੀ। ਨਸੀਬ ਦੇ ਮੁੰਡੇ ਨੂੰ ਵਿਲਕਣੀ ਲੱਗ ਗਈ। ਦੁਪਹਿਰਾ ਹੋ ਗਿਆ ਸੀ। ਇੰਨੇ ਨੂੰ ਬਲਵੀਰ ਦੀ ਨਿਗਾਹ ਸ਼ਿੰਦੋ ਤੇ ਪਈ। ਤਿੰਨਾਂ ਨੇ ਸੁੱਖ ਦਾ ਸਾਹ ਲਿਆ। ਸ਼ਿੰਦੋ ਨਸੀਬ ਤੇ ਸੰਤੋਖ ਨੂੰ ਘਰ ਲੈ ਗਈ। ਬਲਵੀਰ ਹੱਟੀ ਤੇ ਬੈਠਾ ਰਿਹਾ, ਕਿਉਂਕਿ ਮੁੰਡਾ ਕੁੜੀ ਇੱਕ ਦੂਜੇ ਨੂੰ ਪਹਿਲਾਂ ਨਹੀਂ ਸੀ ਵੇਖਦੇ। ਨਸੀਬ ਤੇ ਸੰਤੋਖ ਨੂੰ ਚਰਨੋਂ ਵਧੀਆ ਲੱਗੀ, ਪਰ ਉਮਰ ਵੇਖ ਦੋਵੇਂ ਇੱਕ ਦੂਜੇ ਵੱਲ ਵੇਖਣ ਲੱਗੇ। ਪਰ ਸ਼ਿੰਦੋ ਨੇ ਗੱਲ ਤਾੜ ਲਈ ਤੇ ਬੋਲੀ ਕਿ ਉਮਰ ਤਾਂ ਇਹਦੀ ਵੀ ਵਾਹਵਾ, ਪਰ ਉਮਰ ਲਕੋ ਜਿਹੀ ਆ। ਨਸੀਬ ਨੇ ਦੋ ਚਾਰ ਗੱਲਾਂ ਕੀਤੀਆਂ। ਦੋ ਗੱਲਾਂ ਵਿੱਚ ਹੀ ਨਸੀਬ ਸਮਝ ਗਈ ਕਿ ਕੁੜੀ ਡਾਢੇ ਦੁੱਖ ਵਿੱਚ ਆ। ਜਦੋਂ ਨਸੀਬ ਨੇ ਸੰਤੋਖ ਨੂੰ ਕਿਹਾ ਕਿ ਆਪਾਂ ਚਰਨੋਂ ਦੇ ਨਾਂ ਕਿੱਲਾ ਕਰਵਾ ਦਿੰਨੇ ਆਂ, ਤਾਂ ਚਰਨੋਂ ਭੱਜ ਕੇ ਬੋਲੀ, ਨਹੀਂ ਨਹੀਂ ਜੀ, ਤੁਸੀਂ ਮੇਰੀ ਭੂਆ ਦੇ ਨਾਂ ਕਰਵਾ ਦਿਓ, ਇੱਕੋ ਗੱਲ ਹੈ। ਨਸੀਬ ਨੂੰ ਸ਼ਿੰਦੋ ਦੇ ਇਰਾਦੇ ਚੰਗੇ ਨਹੀਂ ਸੀ ਲੱਗ ਰਹੇ, ਪਰ ਸੰਤੋਖ ਨੇ ਕਿਹਾ, ਨਸੀਬ ਮੇਰੇ ਭਰਾ ਦਾ ਘਰ ਵਸ ਜੂ, ਤੂੰ ਹਾਂ ਕਰ ਦੇ। ਨਸੀਬ ਨੇ ਕੱਚਾ ਸ਼ਗਨ ਕੀਤਾ ਤੇ ਕਿਹਾ, ਕਾਗਜ਼ ਪੱਤਰ ਤਿਆਰ ਕਰ ਲੈ ਫਿਰ ਭੈਣੇ, ਆਪਾਂ ਕਰਾ ਦਿੰਨੇ ਆਂ ਪੈਲੀ ਤੇਰੇ ਨਾਂ, ਜੇ ਚਰਨੋਂ ਕਹਿੰਦੀ ਆ ਤਾਂ। ਸ਼ਿੰਦੋ ਕਹਿੰਦੀ, ਇਹ ਮੇਰੀ ਭਤੀਜੀ ਜਮਾਂ ਮੇਰੇ ਤੇ ਆ ਗਈ, ਪਰ ਭਾਈ ਬੇਸ਼ੱਕ ਮੇਰੇ ਨਾਂ ਕਿੱਲਾ ਕਰਾ ਦੋ ਕਿਰਾਂ, ਫਿਰ ਆਪਦੇ ਨਾਂ ਕਰਵਾ ਲਿਓ ਤੁਸੀਂ, ਮੈਂ ਕੀ ਕਰਨਾ। ਵਿਆਹ ਦੀ ਤਰੀਕ ਪੱਕੀ ਕਰ ਦਿੱਤੀ। ਆਉਂਦੇ ਦਸ ਦਿਨਾਂ ਨੂੰ ਵਿਆਹ ਸੀ। ਘਰੇ ਆਇਆਂ ਤੋਂ ਸਭ ਖੁਸ਼ ਸੀ, ਖਾਸ ਕਰ ਬਲਵੀਰ ਤਾਂ ਲੁੱਡੀਆਂ ਪਾ ਰਿਹਾ ਸੀ। ਵਿਆਹ ਸਾਦਾ ਹੀ ਕਰਨਾ ਸੀ, ਘਰ ਦੇ ਬੰਦਿਆਂ ਨੇ ਹੀ ਵਿਆਹੁਣ ਜਾਣਾ ਸੀ। ਸ਼ਿੰਦੋ ਦੂਜੇ ਦਿਨ ਤਿਆਰ ਹੋ ਗਈ। ਸੰਤੋਖ ਪਟਵਾਰੀ ਦਾ ਪਤਾ ਕਰਨ ਗਿਆ ਤਾਂ ਉਹਨੇ ਦੱਸਿਆ ਕਿ ਕਚਹਿਰੀਆਂ ਵਿੱਚ ਤਾਂ ਵੀਹ ਦਿਨਾਂ ਦੀ ਹੜਤਾਲ ਆ, ਹਜੇ ਕੰਮ ਨਹੀਂ ਬਣਨਾ, ਵੀਹ ਦਿਨਾਂ ਬਾਅਦ ਕੁਝ ਬਣੂ। ਸ਼ਿੰਦੋ ਦੇ ਸੱਤੀ ਕੱਪੜੀ ਅੱਗ ਲੱਗ ਗਈ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ, ਤੇ ਵੀਡੀਓ ਨੂੰ ਲਾਈਕ ਅਤੇ ਹਾਈਪ ਸਕੋਰ ਵੀ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।